ਆਹ ਲਾਉਣਾ। ਇਹ ਤਾਂ ਹੋਰ
ਕਿਉਂਕਿ ਚੁੱਲ੍ਹੇ ਦਾ ਸਾਈਜ਼ ਛੋਟਾ ਆ, ਤਾਂ ਕਰਕੇ ਆਪਾਂ ਤਵੇ ਦੇ ਉੱਪਰ ਹੀ ਉਹਨੂੰ ਐਡਜਸਟ ਕਰਤਾ।
ਜਮੀ ਛੋਟਾ ਸਾਲੀ, ਬਸ ਬਹੁਤ ਹੋਣਗੇ।
ਕਾਫੀ ਹੈ ਮੇਰੇ ਹਿਸਾਬ ਨਾਲ ਤਾਂ। ਇਹ ਫੁੱਲ ਚੋਰੀ ਕੀਤਾ, ਇਹ ਸਾਡਾ ਖੱਤਾ ਨਹੀਂ ਹੈਗਾ। ਪ੍ਰੋਡਕਸ਼ਨ ਦੇ ਦੀ। Hello, hi everyone, welcome to our new vlog. So ਅੱਜ ਅਸੀਂ ਆਏ ਆ ਖੇਤ, ਇੱਕ ਨਵੀਂ ਜਿਹੀ ਡਿਸ਼ ਬਣਾਉਣੀ ਆ। ਮਤਲਬ ਆਪਣੀ ਸਟੇਟ, ਸਾਡੀ ਹੁਣ ਪਹਿਲਾਂ ਸਟੇਟ ਦੱਸਦਾ, ਅਸੀਂ ਪੰਜਾਬ ਤੋਂ ਆ, ਮਲੇਰਕੋਟਲਾ। ਸੋ ਇੱਥੇ ਦੀ ਡਿਸ਼ ਨਹੀਂ ਹੈਗੀ ਉਹ, ਉਹ ਹੈਗੀ ਆ ਗੁਜਰਾਤ ਦੀ ਡਿਸ਼। ਸੋ ਆਪਾਂ ਜੋ ਬਣਾਵਾਂਗੇ, ਬਣਾਉਣੀ ਵੀ ਖੇਤ 'ਚ ਆ। ਦੇਖ ਲਓ ਕਿੰਨਾ ਸੋਹਣਾ ਵੈਦਰ ਆ ਤੇ ਮਜ਼ਾ ਆਊਗਾ। ਬਾਕੀ ਦੇਖਦੇ ਆ, ਨਾਲ ਨਾਲ ਸ਼ੂਟ ਕਰਾਂਗੇ ਕਿੱਦਾਂ ਜਾਂਦਾ। ਫਿਰ ਉਹ ਜਿਹਦੇ ਜਿਹੜਾ ਸ਼ੇਕ ਬਣਾਉਂਦੇ ਹੁੰਦੇ ਨੇ, ਉਹ ਕਿਵੇਂ ਹੁੰਦਾ?
ਉਹ ਪੱਕੇ ਹੁੰਦੇ ਨੇ।
ਉਹ ਆਪ ਪਕਾਉਣੇ ਪੈਂਦੇ ਆ ਹੁਣ।
ਹਾਂ,
ਠੀਕ ਹੈ, ਨਾ ਲੱਭ ਲੱਗ।
ਉਹ ਮਸਾਲੇ ਲਾ ਕੇ ਪਕਾਉਂਦੇ ਆ।
ਹਾਂ, ਫਿਰ ਇਹ ਤਾਂ ਕੋਈ ਫਾਇਦਾ ਨਹੀਂ ਉਰੇ ਲੱਗਿਆ ਦਾ।
ਇਹ ਫਿਰ ਇਹ ਇਹ ਤਾਂ ਜਾਨੂੰ ਤੋੜਨੇ ਵੀ ਬਹੁਤ ਔਖੇ ਨੇ।
ਕਿੰਨਾ ਸੋਹਣਾ ਮੌਸਮ ਆ ਨਾ ਅੱਜ,
ਹੂੰ, ਹਵਾ ਚੱਲਦੀ ਆ ਨਾ ਜਾਨੂੰ ਅੱਜ, ਤਾਂ ਕਰਕੇ
ਪਰ ਇਹੀ ਹਵਾ ਕਈ ਵਾਰੀ ਰੁੱਖੀ ਰੁੱਖੀ ਜਿਹੀ ਲੱਗਣ ਲੱਗ ਜਾਂਦੀ ਹੈ ਜਦੋਂ, ਫਿਰ ਠੰਡ ਲੱਗਦੀ ਆ। ਆ ਜਾ ਹੁਣ।
ਜਾਂਦੇ ਆ। ਫਿਰ ਜਿੱਥੇ ਜਿੱਥੇ ਖਰਾਬ ਹੋ ਜਾਂਦਾ, ਫਿਰ ਇਹ ਚੋਂ ਐਂ ਕੱਢ ਕੇ ਉਵੇਂ ਗੋਲ ਉਹ।
ਹਾਂ, ਉਹੀ ਹੋ ਗਿਆ ਵੀ ਮਤਲਬ ਜ਼ਿਆਦਾ ਕੋਲਡ ਵੈਦਰ 'ਚ ਰੱਖ ਨਹੀਂ ਸਕਦੇ।
ਹੂੰ,
ਸੋ ਇਦਾਂ ਉਗਾਏ ਜਾਂਦੇ ਆ, ਫਿਰ ਉਹਨਾਂ ਨੂੰ ਬਾਅਦ 'ਚ ਰੀਪੋਟ, ਸੌਰੀ ਰੀਪੋਟ ਤਾਂ ਆਪਾਂ ਘਰੇ ਕਰ ਦਿੰਦੇ ਹਾਂ ਪੋਟ 'ਚ ਤਾਂ, ਜਾਂ ਫਿਰ ਉਹਨੂੰ ਜ਼ਮੀਨ 'ਚ ਲਗਾ ਦਿੰਦੇ ਆ।
ਲੈ ਫੋਨ ਹੀ ਨਹੀਂ ਚੱਲਦਾ ਸਾਲੀ।
ਕਿੰਨੇ ਪਿਆਰੇ ਲੱਗਦੇ ਆ ਹਨਾ, ਅਲੱਗ ਹੀ ਕਲਰ ਜਿਹਾ।
ਹੂੰ, ਲਵੈਂਡਰ ਲਵੈਂਡਰ ਜਮੀ ਛੋਟਾ ਸਾਲੀ, ਬਸ ਬਹੁਤ ਹੋਣਗੇ।
ਕਾਫੀ ਹੈ ਮੇਰੇ ਹਿਸਾਬ ਨਾਲ ਤਾਂ। ਆਪਾਂ ਤਾਂ ਥੋੜੀ ਜਿਹੀ ਉਹਦੇ 'ਚ ਹੀ ਪਾਉਣਾ।
ਇੱਕ ਲਸਣ ਲੈ ਕੇ ਆਉਣਾ।
ਮੰਨਿਆ ਹੋਇਆ ਬੋਟਲ ਨਾਲ।
ਮੈਂ ਤਾਂ ਮੈਨੂੰ ਵੀ ਨਹੀਂ ਪਤਾ ਕਿਤੇ ਕਰਾ ਕੇ ਤਾਂ ਨਹੀਂ ਬੰਨਿਆ ਹੋਇਆ ਇਹ ਵੈਸੇ।
ਕੀ ਕੰਮ ਹੈ ਇਹਦਾ? ਕਰਾ ਕੇ ਮਤਲਬ
ਵੈਸੇ ਮੈंने ਇੰਨਾ ਕੁ ਸੁਣਿਆ ਵੀ ਹਨਾ, ਕੁੱਤਾ ਨਹੀਂ ਵੜਦਾ ਹੁੰਦਾ ਅੰਦਰ ਇੰਨਾ।
ਹੈ
ਹਾਂ, ਉਹ ਦੇਖ, ਉਹ ਦੇਖ ਨੀਲੀ। ਹਾਂ, ਸਹੀ ਆ ਮੇਰਾ।
ਕੀ?
ਆਹ ਦੇਖ, ਨੀਲ ਨੀਲ ਪਾ ਕੇ ਬੰਨ੍ਹਦੇ ਹੁੰਦੇ ਆ। ਨੀਲ ਨਹੀਂ ਹੁੰਦਾ ਕੱਪੜੇ ਨੂੰ ਦੇਣ ਵਾਲਾ, ਉਹ ਪਾ ਕੇ ਬੰਨ੍ਹਦੇ ਹੁੰਦੇ ਆ, ਫਿਰ ਕੁੱਤਾ ਨੀ।
ਹਾਂ, ਇਹ ਮਤਲਬ ਸਵੀਟ ਡਿਸ਼ ਬਣਾਉਣੀ ਹੈ ਇਹਦੇ ਨਾਲ ਅਸੀਂ ਕੁਛ। ਇੱਕ ਨਾਲ ਬਣ ਜੂਗੀ? ਇੱਕ ਅੱਧਾ ਹੋਰ ਚਾਹੀਦਾ,
ਮੈਨੂੰ ਨਾ ਵੀ ਤੜਵਾ ਦੀ ਹੋਰ ਮੈਨੂੰ ਫੜ ਕੇ ਬੰਨ੍ਹਦਾ ਨਹੀਂ ਲੋਕ।
ਇੱਕ ਅੱਧਾ ਹੋਰ ਚਾਹੀਦਾ। ਇਹ ਫੁੱਲ ਚੋਰੀ ਕੀਤਾ, ਇਹ ਸਾਡਾ ਖੱਤਾ ਨਹੀਂ ਹੈਗਾ।
ਫੁੱਲ ਕੋਰਾ
ਹੂੰ, ਬਹੁਤ ਹੈ।
ਭੱਜ।
ਪਹਿਲਾਂ ਚਾਹ ਬਣਾ ਲਈ, ਫਿਰ ਬਣਾ ਲਈ।
ਨਾ ਤੁਸੀਂ ਤਾਂ ਖਬਰਾਂ ਕਾ ਚਾਹ ਬਣਾਉਂਗੀ।
ਬਣਾ ਲੈਂਦੇ, ਫਿਰ ਆਪਾਂ ਨੂੰ ਖਬਰ ਕਿੰਨਾ ਕੁ ਟਾਈਮ ਲੱਗੂਗਾ ਬਾਅਦ ਚੋਂ, ਫਿਰ ਆਪਾਂ ਲਈ ਬੈਠੇ ਰਹਾਂਗੇ,
ਜਾਨੂੰ ਅੱਗ ਚੱਲ
ਚਲ ਫਿਰ ਬਣਾ ਲਓ।
ਚਾਹ ਦੇਖੀ ਜਾਣਗੇ।
ਆਹੋ, ਨਾਲ ਹੀ ਆਪਾਂ ਕੌਫੀ ਬਣਾ ਲਾਂਗੇ।
ਹਾਂ, ਉਹ ਉਹਦੇ ਉੱਪਰ ਹੀ ਬਣ ਜੂਗੀ।
ਕਾਫੀ ਪਹਿਲਾਂ ਫੈਂਟ ਲਈ, ਉਹਦਾ ਕੋਈ ਫਾਇਦਾ ਨਹੀਂ, ਕੱਲੀ ਕਾਫੀ ਉਹ ਕਰੀਦਾ।
ਹਾਂ, ਸ਼ੇਕ ਕਰਨੀ ਪਊ ਜਾਨੂੰ ਪਹਿਲਾਂ ਉਹ।
ਮੇਰੇ ਤੋਂ ਪਾਣੀ ਬਾਹ ਮੈਂ ਸੋਹਣੀ ਕਰਨਾ, ਮਾੜਾ ਕੱਪੜਾ ਬਦਲਾ।
ਅੱਜ ਫੇਰ ਤੂੰ ਦਹੀਂ ਲਿਆਈ ਆ ਨਾ? ਦਹੀਂ ਆ ਕਿ ਸੂਜੀ ਆ?
ਫਿਰ ਉਹ ਚ ਪੈਂਦਾ ਸੀ ਦਹੀਂ ਦੇ ਦੋ ਚਮਚੇ।
ਅੱਛਾ, ਠੀਕ ਹੈ ਠੀਕ ਹੈ।
ਇਹ ਤਾਂ ਚੱਲ ਵਿੱਚ ਹੀ ਉਹ ਕਰਨੇ ਆ।
ਹੂੰ
ਇੱਕ ਤਾਂ ਜੋ ਲੈ ਕੇ ਤਾਂ ਮੈਂ ਦੋ ਤਿੰਨ ਪਾਟੇ ਅੱਗੇ ਲਿਆ ਦੇ।
ਕੀ ਕੀ ਆ ਹੁਣ ਮੈਨੂੰ ਦਿਖਾ ਦੇ ਇਹਦੇ ਚ।
ਉੱਥੇ ਬਹਿ ਕੇ ਪੀਵਾਂਗੇ।
ਨੈਸਕੈਫੇ, ਹਾਂ ਠੀਕ ਹੈ।
ਹਾਂ, ਆਹ ਨੂਣ ਮਿਰਚ ਲੈ ਕੇ ਆਂਦਾ ਹੈ, ਦਹੀਂ, ਪਿਆਜ਼, ਲਸਣ ਤੇ ਆਪਾਂ ਨੇ ਆ ਗ੍ਰੀਨ ਉਹ ਲੈ ਲਿਆ।
ਹੂੰ ਹੂੰ
ਆਹ ਦੇਖ ਜਾਨੂੰ ਇਹਨੇ ਕੀ ਕੀਤਾ ਭਾਈ ਨੇ।
ਸਾਰਾ ਜੁਗਾੜ ਕਰਕੇ ਆਂਦਾ। ਇਹ ਕੀ ਚੱਕਰ ਪਿਆ?
ਦੇਖ ਦੇਖ ਜੇ ਤੈਨੂੰ ਦਿਖਦਾ ਕਿਤੇ ਜੀਰਾ ਪਾਇਆ? ਕਹਿੰਦਾ ਦਸ ਰੁਪਏ ਦੇ ਵਿੱਚ ਜੀਰਾ ਪਾਇਆ, ਦਿਖਦਾ?
ਉਹਨੇ ਮਿਕਸ ਕਰਤਾ ਪਾਗਲ ਨੇ,
ਮੈਨੂੰ ਤਾਂ ਦਿਖਦਾ ਹੀ ਨਹੀਂ, ਨਕਲਾ ਆਹੀ ਦਿਖਦਾ ਰੁੜਨਾ।
ਮਿਕਸ ਕੀਤਾ ਪਿਆ ਨੀਚੇ ਆ, ਕੱਢ ਲਾਂਗੇ ਕੋਈ ਨਾ, ਅਲੱਗ ਨਿਕਲੂ ਤਾਂ ਔਖਾ। ਫਿਰ ਤਾਂ ਸਾਰਾ ਜੁਗਾੜ ਕਰਕੇ ਲੈ ਕੇ ਆਈ ਆ ਤੂੰ।
ਆਪਾਂ ਇਹਦੇ 'ਚ ਬਣਾਉਣੇ ਆ
ਇਹ ਕੱਟ ਕਰਕੇ ਪਾਤੀਆਂ ਸੀ ਕਿਉਂਕਿ ਮੇਰੇ ਤੋਂ ਫਿਰ ਮੈਂ ਕਿਹਾ ਪੋਲੀਥੀਨ 'ਚ ਕਿੱਥੇ ਪਾਵਾਂ, ਵੈਸੇ ਵੀ ਇਹ ਲਿਆਉਣਾ ਹੀ ਸੀ ਬਾਕਸ।
ਤੇ ਇੰਨੇ ਨੂੰ ਆਪਾਂ ਜਾਨੂੰ ਮਟੀਰੀਅਲ ਤਿਆਰ ਕਰਦੇ ਹਾਂ।
ਲਿਆਓ ਤੁਹਾਨੂੰ ਮੈਂ ਇਹਦੇ 'ਚੋਂ ਜੀਰਾ ਕੱਢਣ ਦੀ ਕੋਸ਼ਿਸ਼ ਕਰਾਂ।
ਹੂੰ
ਜੇ ਦੋਨੋਂ ਹੀ ਪਾਉਣੇ ਨੇ ਫਿਰ ਇਕੱਠੇ ਹੀ ਪਾ ਦਾਂਗੇ।
ਕੀ ਪਊਗਾ? ਫਿਰ ਵੀ ਨਹੀਂ ਪੈਂਦਾ, ਹਲਕਾ ਜਿਹਾ ਪਾਵਾਂਗੇ।
ਧਨੀਆ ਵੀ ਪੈਂਦਾ ਉਹ 'ਚ?
ਉਹ 'ਚ ਤਾਂ ਗਰਮ ਮਸਾਲਾ ਹੀ ਪਾਇਆ ਸੀ ਉਹਨੇ।
ਇਨੋ ਲਿਆਂਦਾ ਆਪਾਂ? ਵਾਹ, ਇਨੋ ਨਾਲ ਹੀ ਤਾਂ ਫੁੱਲਣਾ ਸੀ ਉਹ। ਹੁਣ ਆਪਣੇ ਕੋਲ ਬੇਕਿੰਗ ਸੋਡਾ ਵੀ ਨਹੀਂ ਹੋਣਾ। ਮੇਨ ਇਨਗਰੀਡੀਐਂਟ ਇਨੋ ਸੀ ਉਹਦੇ 'ਚ।
ਲੈ, ਮੈਨੂੰ ਤਾਂ ਪੜਿਆ ਸੀ, ਮੈਨੂੰ ਤਾਂ ਦਿਖਿਆ ਨਹੀਂ ਕਿਤੇ।
ਉਹ 'ਚ ਪਾਉਂਦੀ ਤਾਂ ਹੈਗੀ ਆ ਉਹ ਉਹਨੂੰ ਫੁਲਾਉਣ ਲਈ।
ਪਾਣੀ ਪਾਇਆ ਉਹਨੇ, ਪਾਣੀ ਨੇੜੇ ਤੇ ਤੋਰ ਕਿਤੇ ਨਹੀਂ ਬਤੋਈ ਆ।
ਇੱਥੇ ਨੇੜੇ ਤੇੜੇ ਸ਼ਾਪ ਨਹੀਂ, ਆਪਾਂ ਫੜ ਲਿਆਵਾਂਗੇ। ਇੱਧਰ ਨੂੰ ਜਾਣ ਦੀ ਬਜਾਏ ਤਾਂ ਉਹ ਆਪਣੇ ਵਾਲੀ ਨੇੜੇ ਆ, ਫਾਟਕ ਟੱਪ ਕੇ।
ਦੇਖ ਵੀ ਪਾਉਂਦੀ ਆ, ਸੱਚੀ ਪਾਉਂਦੀ ਆ।
ਪਾਉਂਦੀ ਆ, ਉਹਦੇ ਨਾਲ ਹੀ ਤਾਂ ਉਹ ਫੁੱਲਿਆ। ਉਹ ਮਤਲਬ ਢੋਕਲੇ ਵਾਲਾ ਸਟਰਕਚਰ ਬਣ ਰਿਹਾ ਉਹਦਾ, ਜਿਹੜਾ ਮੇਨ ਉਹ ਆ ਨਾ ਟੈਕਸਚਰ ਆ ਉਹਦਾ ਢੋਕਲੇ ਵਾਲਾ ਬਣ ਰਿਹਾ, ਉਹਦੇ ਕਰਕੇ ਹੀ ਬਣਦਾ। ਉਹ ਇਨੋ ਪਾਉਂਦੀ ਹੈ ਵਿੱਚ, ਮਤਲਬ ਜਿਹਨੂੰ ਅਸੀਂ ਦੇਖਿਆ ਬਣਾਉਂਦੇ ਹੋਏ, ਜਿੱਥੋਂ ਅਸੀਂ ਫੋਲੋ ਕੀਤਾ, ਇਨਸਪੀਰੇਸ਼ਨ ਲਈ ਹੈ।
ਫਲਫੀ ਵੀ ਤੂੰ ਮੈਨੂੰ ਦੱਸ ਤਾਂ ਦਿੰਦੀ।
ਮੈਂ ਕੀ ਦੱਸਣਾ, ਮੈਂ ਤੈਨੂੰ ਡਿਸ਼ ਭੇਜਤੀ ਸੀ ਪੂਰੀ ਵਿੱਚ, ਚੈੱਕ ਕਰ ਲਾ।
ਮੈਂ ਤਾਂ ਮੈਂ ਤਾਂ ਇੰਨੀ ਧਿਆਨ ਨਾਲ ਚੈੱਕ ਕੀਤੀ ਆ ਸਾਰੀ ਦੋ ਤਿੰਨ ਵਾਰੀ।
ਬਸ ਤੇਰੀ ਨਿਗਾਹ ਘੱਟ ਗਈ ਸੱਚੀ
ਮੈंने ਐਂ ਦੇਖ ਲਿਆ ਵੀ ਬਣਾਇਆ ਕੀ ਕੀ ਆ, ਕਿਵੇਂ ਬਣਾਈ ਆ ਬਸ।
ਸੱਚੀ ਸਾਨੂੰ ਨਿਗਾਹ ਘੱਟ ਗਈ। ਤੂੰ ਐਨਕ ਕਦੋਂ ਬਦਲਣੀ ਆ ਆਪਦੀ?
ਬਸ
ਬਦਲ ਲਾ ਛੇਤੀ, ਇਹ ਤੋਂ ਪਹਿਲਾਂ ਆਪਾਂ ਨੂੰ ਵੱਧ ਨੁਕਸਾਨ ਹੋ ਜੇ ਕੋਈ। ਕਰ ਉਹ ਚ ਘੱਟ।
ਫਿਰ ਫਿਰ ਆਪਾਂ ਸਮਾਨ ਕਿੱਥੋਂ ਲੈ ਕੇ ਆਵਾਂਗੇ?
ਸੂਜੀ ਤਾਂ ਹੈਗੀ ਤਾਂ ਹੈਗੀ ਹੈ।
ਜ਼ਰੂਰੀ ਹੈ ਇਹਨੂੰ ਫ- ਵੀ ਮਤਲਬ ਫਲਾਉਣਾ ਹੀ ਆਪਾਂ ਨੇ।
ਉਹ ਫੁੱਲਿਆ ਹੋਏ ਤਾਂ ਸੋਹਣਾ ਲੱਗਦਾ, ਟੈਕਸਚਰ ਹੀ ਉਹਦਾ ਫੁੱਲੇ ਹੋਏ ਦਾ ਹੁੰਦਾ ਢੋਕਲੇ ਟਾਈਪ, ਨਹੀਂ ਤਾਂ ਉਹ ਕੜਾਹ ਬਣ ਜੂਗਾ।
ਉਹ ਜੁੜਿਆ ਤਾਂ ਰਹੂਗਾ ਨਾ।
ਜੁੜਿਆ ਤਾਂ ਰਹੂ ਆਬਵੀਅਸਲੀ।
ਬਸ ਫਿਰ
ਦੇਖ, ਕੋਈ ਡਿਸ਼ ਹੁੰਦੀ ਆ, ਗੁਲਗੁਲੇ ਨੇ ਆਪਣੇ ਪੰਜਾਬ ਦੇ ਨੇ ਫੇਮਸ, ਉਹ ਉਹ ਫੁੱਲੇ ਹੋਏ ਸੋਹਣੇ ਲੱਗਦੇ ਨੇ। ਜੇ ਕੋਈ ਬਿਹਾਰ ਦਾ ਉਹ ਦਿਖਾਵੇ ਉਹਦੇ ਤੇ ਉਹ ਫੁੱਲਣ ਹੀ ਨਾ, ਆਪਾਂ ਕਹਾਂਗੇ ਨਾ ਵੀ ਕੀ ਇਹ ਪਾਪੜੀ ਜਿਹੀ ਬਣਾਤੀ।
ਉਹ ਜਿਵੇਂ ਇਸ ਵਾਰੀ ਸਾਨੇ ਬਣਾਏ ਤੀ ਕਿਹੜੇ ਜੋਗੇ ਸੀ।
ਹਾਂ, ਉਹ ਸਮਝ ਗਈ। ਹੋ ਗਿਆ ਕੈਰਟਸ, ਅਨੀਅਨ ਹੋ ਗਏ, ਗਾਰਲਿਕ ਦੇ ਕਲੋਵਸ ਮੈਂ ਕੱਟ ਕਰ ਰਹੀ ਹਾਂ। ਸਾਰਾ ਪ੍ਰੋਪਰਲੀ ਕੱਟ ਕਰ ਲਿਆ ਸੋ that ਵੀ ਉਹਦੇ ਚ ਕੱਚਾ ਕੱਚਾ ਵੀ ਨਾ ਰਹੇ, ਬਰੀਕ ਬਰੀਕ ਜਿਹਾ ਕੱਟ ਲਿਆ। ਐਂਡ ਹਜੇ ਆਪਾਂ ਗਾਰਨਿਸ਼ ਕਰਨੀ, ਥੋੜਾ ਗ੍ਰੀਨਿਸ਼ ਜਿਹਾ ਫੀਲ ਆਵੇ ਉਹਦੇ ਚ, ਜ਼ਿਆਦਾ ਟੇਸਟੀ ਲੱਗੂਗਾ।
ਹਾਂ, ਉਹਦੇ ਲਈ ਆਪਾਂ ਗ੍ਰੀਨ ਪਿਆਜ਼ ਯੂਜ਼ ਕਰਾਂਗੇ, ਤਾਜ਼ਾ ਤਾਜ਼ਾ ਜਿਹੜਾ ਲੈ ਕੇ ਆਂਦਾ।
ਉਹਦੇ ਲਈ ਆਪਾਂ ਫਿਰ ਕੱਚੇ ਪਿਆਜ਼, ਧਨੀਆ ਵਗੈਰਾ ਵੀ ਟਰਾਈ ਕਰਾਂਗੇ ਅਗਰ ਮਿਲ ਜੇ, ਕਿਉਂਕਿ ਚੁੱਲ੍ਹੇ ਦਾ ਸਾਈਜ਼ ਛੋਟਾ ਆ, ਤਾਂ ਕਰਕੇ ਆਪਾਂ ਆ ਤਵੇ ਦੇ ਉੱਪਰ ਹੀ ਉਹਨੂੰ ਐਡਜਸਟ ਕਰਤਾ।
ਹੂੰ
ਇਹਦਾ ਸੋ ਸਵਾ ਕਾਲਾ।
ਬਸ ਬਹੁਤ ਆ, ਮੈਨੂੰ ਦੱਸ ਦੀ ਕਿੰਨਾ ਕੁ ਪਾਉਣਾ।
ਬਹੁਤ ਹੈ, ਪਾਣੀ ਦੇ ਵਿੱਚ ਹੀ ਪਾਤਾ, ਹੁਣ ਚਿੜਚਿੜ ਕਰੂ।
ਘੱਟ ਪਤਾ ਨਾ।
ਫੋਨ ਨੰਬਰ ਕਿੱਥੇ ਰੱਖ
ਜਾਨੂ ਹੋਵੇ ਤੇ ਕੋਈ ਕਾਂਡ ਨਾ ਹੋਵੇ, ਅੱਧਾ ਆਇਲ ਤਾਂ ਨੀਚੇ ਹੀ ਗਿਰਤਾ।
ਆ ਲੈ, ਸ਼ਾਬਾਸ਼।
ਮੈਂ ਚਾਹ ਚੱਕਣੀ
ਅਕਲ ਬਹੁਤ ਆ ਜਾਂਦੀ ਇਹਨੂੰ, ਮੈਂ ਕਾਫੀ ਵਾਰ ਨੋਟ ਕਰਿਆ।
ਆ ਕਿੱਦਾਂ ਉਹਦੇ ਉੱਤੇ ਪਿਆ।
ਖਾਣੇ ਜਾਨੂੰ ਦੀ ਉਹ ਸਹੀ ਕਰਦਾ ਮੈਂ।
ਰੋਟੀ ਖਾਣਾ ਪੁੱਤ, ਖਾ ਲਾ ਖਾ ਲਾ।
ਹਮ,
ਪਾਣੀ ਤੇ ਪਾਤਾ, ਪਾਣੀ ਤੇ ਪਾਤਾ ਥੋੜਾ ਜਿਹਾ।
ਪਾਣੀ ਆ ਉਹਦੇ ਵਿੱਚ।
ਪਾਣੀ ਆ।
ਪਿਆਜ਼ ਛੱਡ ਦੇ ਹੁਣ, ਫਿਰ ਕੱਟ ਜੂ।
ਪਿਆਜ਼ ਨਹੀਂ ਸਿੱਟਣਾ, ਗਾਹ ਲਾਉਣਾ।
ਇਹ ਇਹ ਤਾਂ ਹੋਰ ਬਚੂਗਾ ਹੋ ਗਿਆ ਇਹ।
ਦੇਖ ਕਿੰਨੀ ਪਾ। ਉਹ ਪਹਿਲਾਂ ਫੇਰ ਦੇ, ਉਹ ਲੈ, ਉਹ ਫੇਰ ਦੇ, ਆਪ ਹੀ ਘਟ ਜਾਊਗਾ।
ਉਹ ਲੈ ਜਾਨੂੰ, ਆ ਕੀ ਹੋ ਗਿਆ? ਖੜ ਜਾ, ਫੇਰਨ ਜੋਗੇ ਹੋ ਤਾਂ ਜਾਈਏ।
ਘਟ ਜੂ, ਘਟ ਜੂ, ਘਟ ਜੂ, ਫੇਰ ਤਾਂ ਦੇ।
ਆ ਲੈ ਫਿਰ ਚਾਹ ਤਾਂ ਬਣਾਇਆ ਨਹੀਂ ਜਾਨੂੰ।
ਬੈਟਰ ਅਜੇ ਪ੍ਰਿਪੇਅਰ ਨਹੀਂ ਕੀਤਾ, ਜੀਰਾ ਤੇ ਉਹ ਪਹਿਲਾਂ ਹੀ ਪਾਤਾ।
ਆ ਲੈ ਹੁਣ ਉਹ ਬਰਾਊਨ ਤਾਂ ਨਹੀਂ ਪਿਆਜ਼ ਨੂੰ ਪਹਿਲਾਂ ਕਰਦੇ?
ਕੁਛ ਨਹੀਂ ਹੁੰਦਾ ਹੈਗਾ। ਬਰਾਊਨ ਹੋ ਜਾਊਗਾ ਮਾੜਾ ਜਿਹਾ।
ਨਹੀਂ ਨਹੀਂ, ਕੋਈ ਨਾ, ਬਸ ਕਰੰਚੀ ਜਿਹਾ ਐਵੇਂ ਵਿੱਚ ਹੀ ਸਹੀ ਹੈ।
ਕਿੰਨਾ ਕੁ ਪਾਉਣਾ ਦੱਸੀ ਮੈਨੂੰ।
ਜੀਰਾ ਬਰਾਊਨ ਕਰ।
ਇੰਨਾ ਬਹੁਤ ਆ।
ਹੋਰ ਪਾ ਲਾ ਸੂਜੀ।
ਇਹ ਕੀ ਹੈ?
ਇਹ ਸੂਜੀ ਪਾ ਲਈ, ਠੀਕ ਹੈ।
ਹੂੰ
ਗਾਜਰ।
ਗਾਜਰਾਂ ਪਾ ਲਈਆਂ, ਥੋੜਾ ਜਿਹਾ ਲਸਣ ਪਾ ਲਿਆ, ਇੰਨਾ ਵੀ ਬਹੁਤ ਵਾ।
ਵੈਸੇ ਪਹਿਲਾਂ ਨਮਕ ਮਿਰਚੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਉਹਦਾ ਬੈਟਰ ਤਿਆਰ ਕਰਕੇ ਫਿਰ ਸਬਜ਼ੀਆਂ ਪਾਉਂਦੇ ਹੁੰਦੇ ਨੇ, ਪਰ ਇਹ ਸਾਡੀ ਕੁੜੀ ਅਕਲਮੰਦ ਥੋੜ੍ਹੀ ਜਿਹੀ ਜ਼ਿਆਦਾ ਆ।
ਸਾਡਾ ਅਸਲ ਨਾ ਫੁੱਕਦਾ।
ਉਹਨੂੰ ਉਤਾਰ ਲੈ, ਉਨੀ ਦੇਰ ਤਵੇ ਨੂੰ ਹੀ ਨੀਚੇ ਉਤਾਰ ਲਾ।
ਤਵਾ ਹੀ ਚੱਕ ਲੈ, ਤਵਾ ਹੀ ਚੱਕ ਲੈ, ਤਵਾ ਹੀ ਚੱਕ ਲੈ।
ਤਵਾ ਹੀ 'ਚ
ਉਈ ਅੱਲਾ, ਪੈਨ ਤਾਂ ਰਿਸਕੀ ਕੰਮ ਹੈ। ਅੱਲਾ ਜਾਨੂੰ, ਇਹ ਤਾਂ ਸੱਚੀ ਰਿਸਕੀ ਆ ਭਾਈ, ਇਹਨੂੰ ਹੀ ਚੱਕ ਲੈਣੇ। ਇੱਥੇ ਰਹਿ ਵੀਰੇ ਤੂੰ। ਇਹ ਇਹ ਤਵੇ ਇਹ ਤਵੇ ਦੀ ਵੈਸੇ ਸੀ ਹਾਂ
ਬਹੁਤ ਸਹੀ ਢੰਗ ਨਾਲ ਰੱਖਿਆ ਵੈਸੇ ਉਹ, ਬਹੁਤ ਸਹੀ ਰੱਖਿਆ ਹੋਇਆ ਵੈਸੇ ਉਹ, ਕਦੇ ਵੀ ਰੁੜ ਸਕਦਾ।
ਸੱਚੀ।
ਅੱਛਾ, ਕੋਈ ਬੜੇ ਭਾਂਡੇ ਚ ਲੈ ਲੈ।
ਨੀਚੇ ਬਹਿ ਜਾ ਜਾਨੂ, ਨੀਚੇ ਬਹਿ ਜਾ।
ਮੈਂ ਤਾਂ ਬਹਿ ਜੂ, ਇਹਨੂੰ ਤਾਂ ਕੀ ਕਰ ਰਹੀ ਹੈ ਤੈਨੂੰ, ਇਹਨੇ ਛੋਟੇ ਜਿਹੇ ਚ ਲੱਗ ਗਈ ਉਹਨੂੰ।
ਆਹ ਦੱਸੀ ਮੈਨੂੰ ਕਿੰਨਾ ਕੁ ਪਾਉਣਾ ਤੂੰ ਜਾਨੂ? ਬਸ ਸਹੀ ਇੰਨਾ ਕੁ ਪਾ ਦਾਂ?
ਬੇਕਿੰਗ ਸੋਡਾ ਹਾਂ ਵਨ ਫੋਰਥ ਹੀ ਪਾਉਣਾ, ਬਹੁਤ
ਇਹਨੂੰ ਥੋੜਾ ਜਿਹਾ ਹੋਰ ਪਾ ਲਈਏ
ਬਸ।
ਬਸ। ਇਹ ਕੀ? ਅੱਛਾ ਸੂਜੀ, ਮਾਂ ਕਿਤੇ ਉਹਦਾ ਹੀ ਚਮਚਾ ਭਰ ਕੇ ਮਾਰਿਆ।
ਕਿ ਸਾਰੀ ਪਾ ਲਈਏ?
ਪਾ ਲੈ ਸਾਰੀ ਉਹ, ਕਿਉਂਕਿ ਸਬਜ਼ੀ ਜ਼ਿਆਦਾ ਹੋ ਗਈ।
ਦੋ ਬਣਾ, ਦੋ ਉਹ ਬਣਾਵਾਂਗੇ, ਦੋ।
ਹੂੰ ਹੁਣ ਇਹਦੇ ਵਿੱਚ ਸਬਜ਼ੀਆਂ ਐਡ ਕਰ ਲਈਆਂ, ਸੂਜੀ ਐਡ ਕਰ ਲਈ ਐਂਡ ਬੇਕਿੰਗ ਸੋਡਾ ਐਡ ਕਰ ਲਿਆ ਤੇ ਦਹੀਂ।
ਹੁਣ ਪਾਵਾਂਗੇ ਦਹੀਂ ਦੋ ਚਮਚ, ਬਹੁਤ ਆ ਨਾ?
ਮਾੜੀ ਮਾੜੀ ਬਾਹਰ ਥੋੜੀ ਹੋਊ ਵੱਧ ਹੋ ਗਈ। ਕਿਹੜੀ ਕਿਹੜੀ ਚੀਜ਼ ਆ ਤੁਹਾਡੇ ਆਹੀ ਬਣਾਉਣਾ
ਹੂੰ ਜ਼ਿਆਦਾ ਨਾ ਹੋ ਜੇ ਦੇਖ ਕੇ।
ਤੇ ਵੱਧ ਹੋ ਗਈ। ਇਹ ਮਾੜਾ ਜਿਹਾ ਪਾਸਾ ਬਦਲ।
ਹਲਦੀ ਘੱਟ ਹਾਂ, ਪਰ ਇੰਨੀ ਕੁ ਤਾਂ ਪਾਈ ਲੈ ਤੂੰ ਵੀ।
ਹੋਰ ਡਨ।
ਬਸ ਇਹ 'ਚ ਆਪਾਂ ਨੂੰ ਜ਼ਿਆਦਾ ਚਾਹੀਦਾ ਪਾਣੀ ਵੀ, ਥੋੜ੍ਹਾ ਬੜਾ ਭਾਂਡਾ ਲੈ।
ਪਾਣੀ ਹੋਰ। ਇੱਕ ਪਾਸੇ ਪੀਲਾ, ਇੱਕ ਪਾਸੇ ਚਿੱਟਾ।
ਸਾਰਾ ਮਿਕਸ ਕਰੂੰ। ਮਿਰਚ ਤਾਂ ਠੀਕ ਹੈ ਜਨ।
ਸਾਰਾ ਬੈਟਰ ਪ੍ਰਿਪੇਅਰ ਕਰਤਾ, ਬਾਅਦ ਚ ਯਾਦ ਆਇਆ ਵੀ ਨਮਕ ਨਹੀਂ ਪਾਇਆ। ਥੋੜਾ ਜਿਹਾ ਪਾਣੀ ਪਾ ਕੇ ਮਿਕਸ ਕਰ ਲਿਆ ਹੁਣ ਇਹਨੂੰ ਹਨਾ।
ਹੂੰ।